ਅੱਜ ਮਿੱਤਰੋ ਤੁਹਾਨੂੰ ਆਪਾਂ ਸਮੁੰਦਰ ਦਾ ਪੋਤਾ ਤੇ ਮਿੱਡੇ ਵਾਲੇ ਦਿਲਬਾਗ ਦਾ ਬੱਚਾ ਦਰਿਆ ਘੋੜਾ ਦਿਖਾਵਾਂਗੇ। ਦਰਿਆ ਬਾਰੇ ਆਪਾਂ ਗੱਲਬਾਤ ਖੁੱਲ੍ਹ ਕੇ ਕਰਾਂਗੇ। ਪਹਿਲਾਂ ਤੁਸੀਂ ਇਸ ਵੀਡੀਓ ਕੰਨੀ ਨਿਗਾਹ ਮਾਰੋ। ਆ ਬੱਚੀ ਦੀ ਉਮਰ ਸਾਢੇ ਕੁ ਪੰਜ ਸਾਲ ਆ ਤੇ ਸ਼ੌਂਕ ਤੇ ਜਨੂੰਨ ਇਹਨੂੰ ਘੋੜਿਆਂ ਦਾ ਇੰਨਾ ਕੁ ਜ਼ਿਆਦਾ ਆ ਵੀ ਆਹ ਅਠਾਹਠ ਇੰਚ ਹਾਈਟ ਦੇ ਘੋੜੇ ਦੇ ਉੱਤੇ ਦੇਖੋ ਤੁਸੀਂ ਰਾਈਡਿੰਗ ਇਸ ਤਰ੍ਹਾਂ ਕਰ ਰਹੀ ਆ ਵੀ ਐਂ ਲੱਗੂ ਤੁਹਾਨੂੰ ਦੇਖਣ ਨੂੰ ਜਿਵੇਂ ਕੋਈ ਬਾਹਲਾ ਹੰਢਿਆ ਵਿਆ ਪੂਰਾ ਪੱਕਾ ਸਵਾਰ ਬੰਦਾ ਸਵਾਰੀ ਕਰ ਰਿਹਾ ਹੋਵੇ। ਬਹੁਤ ਜ਼ਿਆਦਾ ਸ਼ੌਂਕ ਆ ਬਾਈ ਅਮਰੀਕ ਦੀ ਧੀ ਨੂੰ। ਸੋ ਆਹ ਖੜਾ ਜੀ ਦਰਿਆ। ਦਰਿਆ ਇਸ ਘੋੜੇ ਦਾ ਨਾਂ ਰੱਖਿਆ ਗਿਆ। ਸਾਢੇ ਤਿੰਨ ਸਾਲ ਉਮਰ ਹੋਈ ਆ ਹਾਲੇ ਇਹਦੀ ਤੇ ਕੱਦ ਕਰ ਗਿਆ ਇਹ ਅਠਾਹਠ ਇੰਚ। ਸਟੱਡ ਸਰਵਿਸ ਇਹਦੀ ਬਾਈ ਅਮਰੀਕ ਨੇ ਓਪਨ ਕੀਤੀ ਵੀ ਆ, ਚਾਰ ਇਹਦੇ ਰਿਜ਼ਲਟ ਵੀ ਆ ਚੁੱਕੇ ਆ। ਇਹ ਮਾਂ ਬਾਰੇ ਤੁਹਾਨੂੰ ਆਪਾਂ ਦੱਸਦੇ ਆ ਇਹਦੀ ਬਾਰੇ। ਪਹਿਲਾਂ ਤੁਸੀਂ ਇਹਦੀ ਖੂਬਸੂਰਤੀ ਚੈੱਕ ਕਰੋ। ਜਿੰਨਾ ਹੀ ਬੈੱਡ ਬਾਡੀ ਦਾ ਖੁੱਲ੍ਹਾ ਗਾ ਤੇ ਮਜ਼ਬੂਤ ਘੋੜਾ ਗਾ, ਓਨਾ ਹੀ ਸੁਹੱਪਣ ਦੇ ਵਿੱਚ ਆ। ਕੰਨ ਬਹੁਤ ਜ਼ਿਆਦਾ ਛੋਟਾ। ਪਿਓ ਵਾਲੇ ਪਾਸਿਓਂ ਇਹਦੀ ਸਮੁੰਦਰ ਵਾਲੀ ਲਾਈਨ ਆ ਗਈ ਤੇ ਮਾਂ ਵੀ ਇਹਦੀ ਨੁਕਰੀ ਘੋੜੀ ਆ ਦੋਸਤੋ, ਬਾਹਠ ਤਰੇਹਠ ਇੰਚ ਹਾਈਟ ਦੀ, ਸੂਰੇ ਵਾਲੇ ਪਾਰਸ ਦੀ ਧੀ। ਜਿਹੜਾ ਗਿਆਨ ਸਿੰਘ ਜੀ ਵਾਲਾ ਘੋੜਾ ਵੱਜਦਾ ਨਾ ਪਾਰਸ, ਉਹਦੀ ਧੀ ਆ ਇਹਦੀ ਮਾਂ। ਇਹਦੀ ਮਾਂ ਨੇ ਜਿੰਨੇ ਬੱਚੇ ਦਿੱਤੇ ਆ ਟੌਪ ਕਲਾਸ ਦਿੱਤੇ ਆ। ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਇਸੇ ਘੋੜੇ ਦੀ ਦਰਿਆ ਦੀ ਭੈਣ ਦਿਖਾਵਾਂਗੇ ਮਾਂ ਵਾਲੇ ਪਾਸਿਓਂ। ਸੋ ਇੱਕੀ ਹਜ਼ਾਰ ਰੁਪਈਆ ਬਾਈ ਅਮਰੀਕ ਨੇ ਇਹਦੀ ਮੀਟਿੰਗ ਫੀਸ ਰੱਖੀ ਗਈ ਆ ਤੇ ਇਹ ਪਿੰਡ ਹਰ ਰਾਏਪੁਰ ਆ ਦੋਸਤੋ, ਬਠਿੰਡੇ ਏਰੀਏ ਦਾ ਪਿੰਡ ਆ ਹਰ ਰਾਏਪੁਰ, ਗੋਨਿਆਣਾ ਮੰਡੀ ਦੇ ਨੇੜੇ ਆ, ਉੱਥੇ ਖੜਾ ਇਹ ਘੋੜਾ ਦੋਸਤੋ। ਰਿਜ਼ਲਟ ਵੀ ਅੱਗੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਇੰਟਰਵਿਊ ਦੇ ਵਿੱਚ ਖੁੱਲੀਆਂ ਗੱਲਾਂ ਬਾਤਾਂ ਬਾਈ ਅਮਰੀਕ ਦੇ ਨਾਲ ਆਪਾਂ ਕਰੀਆਂ ਨੇ, ਸਾਰੀ ਗੱਲਬਾਤ ਤੁਹਾਨੂੰ ਆਪਾਂ ਦੱਸਾਂਗੇ। ਤੇ ਦਿਲਦਾਰ ਬੰਦਾ ਹੈਗਾ ਬਾਈ ਅਮਰੀਕ। ਘਰੇ ਹੀ ਬਾਈ ਦੇ ਇਹ ਘੋੜਾ ਤਿਆਰ ਹੋਇਆ, ਇਹਦੀ ਮਾਂ ਵੀ ਬਾਈ ਦੇ ਘਰੇ ਆ ਤੇ ਵਧੀਆ ਛਾਂਟ ਕੇ ਤਿਆਰ ਕਰਿਆ ਘੋੜਾ ਇਹਨਾਂ ਨੇ। ਸਫਾਈ 'ਚ ਬਹੁਤ ਆ ਘੋੜਾ ਮਜ਼ਬੂਤੀ ਦੇ ਨਾਲ ਨਾਲ ਤੇ ਇਹਦੀ ਫਿਟਨੈਸ ਦਾ ਰਾਜ ਇੱਕ ਇਹ ਵੀ ਆ ਵੀ ਬਾਈ ਵਰਗੇ ਨੂੰ ਲੰਮੀ ਵਾਟ ਤੋਰਦੇ ਆ, ਡੇਲੀ ਡੇਲੀ ਰਾਈਡਿੰਗ ਕਰਦੇ ਆ ਇਹਦੇ ਉੱਤੇ। ਤੇ ਜਿਹੜੀ ਇਹਦੀ ਵਛੇਰੀ, ਇਹਦੀ ਭੈਣ ਬਾਰੇ ਤੁਹਾਨੂੰ ਗੱਲਬਾਤ ਮੈਂ ਦੱਸਦਾ ਸੀ, ਉਹ ਆਹ ਵਛੇਰੀ ਆ ਦੋਸਤੋ। ਛੋਟੀ ਉਮਰ ਹੀ ਆ ਹਾਲੇ ਇਹਦੀ, ਅਠਾਰਾਂ ਉੱਨੀ ਕੁ ਮਹੀਨੇ ਉਮਰ ਆ ਤੇ ਕੱਦ ਇਹ ਤਰੇਹਠ ਦੇ ਲਮਸਮ ਕਰ ਗਈ। ਇਹ ਵਛੇਰੀ ਦੋਸਤੋ ਦਰਿਆ ਘੋੜੇ ਦੀ ਭੈਣ ਆ ਮਾਂ ਵਾਲੇ ਪਾਸਿਓਂ ਤੇ ਪਿਓ ਵਾਲੇ ਪਾਸਿਓਂ ਦੋਸਤੋ ਇਹ ਬਾਈ ਮਲੂਕੇ ਵਾਲੇ ਬਿੰਦਰ ਦੇ ਕੋਲੇ ਜਿਹੜਾ ਸ਼ਹਿਨਸ਼ਾਹ ਘੋੜਾ ਗਾ ਉਹਦੀ ਧੀ ਆ ਦੋਸਤੋ। ਤੇ ਦੱਸਿਓ ਕਮੈਂਟ ਕਰਕੇ ਵਛੇਰੀ ਕਿਵੇਂ ਦੀ ਲੱਗੀ। ਬਾਕੀ ਗੱਲਬਾਤ ਘੋੜੇ ਦੀ ਸਟੱਡ ਸਰਵਿਸ ਬਾਰੇ ਆਜੋ ਤੁਹਾਡੀ ਆਪਾਂ ਬਾਈ ਅਮਰੀਕ ਨਾਲ ਕਰਾਉਣੇ ਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਠਿੰਡੇ ਜ਼ਿਲ੍ਹੇ ਦਾ ਇੱਕ ਨੁਕਰਾ ਘੋੜਾ ਦਿਖਾਉਣ ਲੱਗੇ ਆਂਗੇ। ਅੱਜ ਆਪਾਂ ਪਿੰਡ ਹਰ ਰਾਏਪੁਰ ਬੈਠੇ ਆਂਗੇ। ਇਹ ਬਠਿੰਡੇ ਏਰੀਏ ਦਾ ਪਿੰਡ ਆ ਦੋਸਤੋ। ਜਦੋਂ ਆਪਾਂ ਬਠਿੰਡੇ ਤੋਂ ਬਾਜੇਖਾਨੇ ਨੂੰ ਮੇਨ ਹਾਈਵੇ ਤੇ ਜਾਂਦੇ ਆ, ਉਸ ਰੋਡ ਦੇ ਉੱਤੇ ਗੋਨਿਆਣਾ ਮੰਡੀ ਦੇ ਨੇੜੇ ਪਿੰਡ ਪੈ ਜਾਂਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਿਆ ਨਾਂ ਦਾ ਘੋੜਾ ਦਿਖਾਉਣ ਲੱਗੇ ਆ। ਅਕਸਰ ਹੀ ਤੁਸੀਂ ਮਾਘੀ ਮੇਲੇ ਮੁਕਤਸਰ ਤੇ ਇਸ ਘੋੜੇ ਦੇ ਦਰਸ਼ਨ ਕੀਤੇ ਹੋਣੇ ਆ। ਹਾਲੇ ਇਹਦੀ ਉਮਰ ਨਿਆਣੀ ਹੋਈ ਆ, ਨਵੀਂ ਉਮਰ ਦਾ ਵਛੇਰਾ ਗਾ ਦੋਸਤੋ, ਤੇ ਸਮੁੰਦਰ ਲਾਈਨ ਦਾ ਵਛੇਰਾ ਇਹ ਮਿੱਡੇ ਵਾਲੇ ਦਿਲਬਾਗ ਦਾ ਬੱਚਾ ਗਾ। ਬਹੁਤ ਸੋਹਣੇ ਇਹਦੇ ਰਿਜ਼ਲਟ ਵੀ ਆ ਚੁੱਕੇ ਆ। ਕਿੰਨੀ ਉਮਰ ਹੋ ਗਈ, ਕੱਦ ਕਾਠ ਕਿੰਨਾ ਕਰ ਗਿਆ, ਤੇ ਬਾਈ ਹੋਣਾ ਦੀ ਹੋਮ ਬਰੀਡ ਹੀ ਆ ਵਛੇਰਾ ਇਹ। ਸੋ ਅੱਜ ਵੀਡੀਓ ਦੇ ਵਿੱਚ ਆਪਣੇ ਨਾਲ ਬਾਈ ਅਮਰੀਕ ਹੋਣੀ ਬੈਠੇ ਆ, ਤੇ ਨਾਲ ਉਧਰਲੇ ਪਾਸੇ ਬਾਈ ਦੇ ਪਿੰਡ ਦੇ ਹੋਰ ਸੱਜਣ ਮਿੱਤਰ ਤੇ ਬਾਈ ਦਾ ਭਰਾ ਬਾਈ ਮਨਜੀਤ ਬੈਠਾ, ਤੇ ਨਾਲ ਇਧਰਲੇ ਪਾਸੇ ਪਿੰਡ ਡਿੱਖ ਤੋਂ ਬਾਈ ਤੇਜਵਿੰਦਰ ਬੈਠਾ ਆਪਣੇ ਨਾਲ, ਤੇ ਬਾਈ ਗਾਜੀ ਤੇ ਬਾਈ ਸੀਰਾ ਬੈਠਾ। ਸੋ ਹੋਰ ਭਰਾ ਜਿਹੜੇ ਬੈਠੇ ਆ ਇਸ ਪਿੰਡ ਦੇ ਪਤਵੰਤੇ, ਉਹਨਾਂ ਬਾਰੇ ਵੀ ਆਪਾਂ ਇੰਟਰੋਡਿਊਸ ਕਰਾਵਾਂਗੇ, ਤੇ ਬਾਈ ਅਮਰੀਕ ਤੋਂ ਪੁੱਛਾਂਗੇ ਵੀ ਦਰਿਆ ਦੀ ਜਿਹੜੀ ਸਟੱਡ ਸਰਵਿਸ ਆ ਉਹ ਅੱਜ ਕੱਲ੍ਹ ਕੀ ਚੱਲ ਰਹੀ ਆ, ਕਿਹੋ ਜਿਹੇ ਇਹਦੇ ਰਿਜ਼ਲਟ ਆਏ ਆ, ਤੇ ਇਹਦੀ ਮਾਂ ਕਿਹੋ ਜਿਹੀ ਘੋੜੀ ਆ। ਸਾਰੀਆਂ ਗੱਲਾਂ ਬਾਤਾਂ ਘੋੜੇ ਦੇ ਬਾਰੇ ਆਪਾਂ ਖੁੱਲ੍ਹ ਕੇ ਕਰਾਂਗੇ। ਪਹਿਲਾਂ ਆਪਾਂ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ।
ਅਮਰੀਕ ਬਾਈ, ਪਹਿਲਾਂ ਤਾਂ ਆਪਣੇ ਪਿੰਡ ਦਾ ਨਾ ਆਪਾਂ ਪ੍ਰੋਪਰ ਐਡਰੈਸ ਦੱਸ ਦਈਏ। ਜਿਵੇਂ ਮੈਂ ਭਰਾਵਾਂ ਨੂੰ ਦੱਸਿਆ ਵੀ ਹਰ ਰਾਏਪੁਰ ਆਪਣੇ ਪਿੰਡ ਦਾ ਨਾਮ ਆ, ਮੇਰਾ ਖਿਆਲ ਹੈ ਇਹਨੂੰ ਤਿੰਨ ਕੌਣੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹਨਾ।
ਹਾਂ, ਤਿੰਨ ਕੌਣੀ ਦੇ ਨਾਂ ਤੇ ਮਸ਼ਹੂਰ ਆ ਬਾਈ ਇਹ।
ਹਾਂਜੀ ਬਾਈ, ਤੇ ਇਹਦਾ ਥੋੜ੍ਹਾ ਜਿਹਾ ਐਡਰੈਸ ਦੱਸ ਦਿਓ ਵੀ ਬਠਿੰਡੇ ਤੋਂ ਕਿੰਨੇ ਕਿਲੋਮੀਟਰ ਪੈ ਜਾਂਦਾ, ਨੇੜੇ ਪਿੰਡ ਆਪਾਂ ਨੂੰ ਨਾਲ ਲੱਗਮਾ ਕਿਹੜਾ ਪੈਂਦਾ ਬਾਈ?
ਹਾਂ, ਬਠਿੰਡੇ ਤੋਂ ਇਹ ਪੰਦਰਾਂ ਵੀਹ ਕਿਲੋਮੀਟਰ ਪੈ ਜਾਂਦਾ ਅਤੇ ਆਪਣੇ ਨਾਲ ਗੋਨਿਆਣਾ ਮੰਡੀ ਹੈ, ਇੱਧਰ ਬਾਜਾ ਰੋਡ 'ਤੇ ਆ ਜਾਂਦਾ ਇਹ।
ਠੀਕ ਆ ਬਾਈ। ਹਾਂਜੀ ਬਾਈ। ਠੀਕ ਆ ਬਾਈ। ਗੋਨਿਆਣਾ ਮੰਡੀ ਕਿੰਨੀ ਪੈਂਦੀ ਆ ਬਾਈ ਆਪਾਂ ਨੂੰ?
ਚਾਰ ਕੁ ਕਿਲੋਮੀਟਰ ਪੈਂਦੀ ਹੈ ਸਾਥੋਂ।
ਠੀਕ ਹੈ ਜੀ ਬਾਈ। ਤੇ ਭਰਾ ਜਿਹੜੇ ਆਪਣੇ ਨਾਲ ਬੈਠੇ ਇੱਧਰ ਮਿੱਤਰ ਪਿਆਰੇ, ਇਹਨਾਂ ਬਾਰੇ ਵੀ ਦੱਸ ਦਿਓ ਬਾਈ, ਜਿੰਨੇ ਆਪਣੇ ਨਾਲ ਜੁੜੇ ਹੋਏ ਆ ਸੱਜਣ।
ਹਾਂ, ਇਹ ਤਾਂ ਆਪਣੇ ਬੱਚੇ ਆ ਜੀ ਦੋਨੇ।
ਠੀਕ ਹੈ ਬਾਈ।
ਹਾਂ, ਇਹ ਬਾਈ ਗਿੱਦੜਾਂ ਇੱਥੋਂ ਹੈ ਢੇਲਵੇਂ ਤੋਂ, ਉਹ ਬਾਈ ਦੀਨਾ ਡਾਕਟਰ ਆ, ਅਤੇ ਆਹ ਬਾਈ ਗਿੱਦੜਾਂ ਤੋਂ ਹੈ, ਅਤੇ ਇਹ ਮੇਰਾ ਭਰਾ ਹੈਗਾ, ਇਹ ਆਪਣੇ ਪਿੰਡੋਂ ਆ ਮੁੰਡਾ।
ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਜੀ। ਠੀਕ ਹੈ ਬਾਈ, ਉਹ ਭਰਾ ਤੁਹਾਡਾ ਬਾਈ ਮਨਜੀਤ ਬੈਠਾ।
ਹਾਂ, ਆਹ ਵੀ ਆਪਣਾ ਆਪਦਾ ਬੰਦਾ ਹੀ ਇੱਧਰ ਨਾਲ।
ਠੀਕ ਹੈ ਬਾਈ। ਤੇ ਇੱਧਰ ਆਪਣੇ ਡਿੱਖਾਂ ਵਾਲੇ ਆ ਗਏ ਭਰਾ ਹਨਾ।
ਹਾਂ, ਇਹ ਬਾਈ ਡਿੱਖਾਂ ਵਾਲੇ ਆ ਗਏ, ਤੇਜ ਵਰਗੇ, ਤੇਜੂ ਵਰਗੇ।
ਠੀਕ ਹੈ ਜੀ ਬਾਈ। ਅਮਰੀਕ ਬਾਈ, ਜੇ ਤੁਹਾਡੇ ਸ਼ੌਂਕ ਦੀ ਗੱਲਬਾਤ ਕਰ ਲਈਏ ਆਪਾਂ ਹਨਾ, ਕਿੰਨਾ ਕੁ ਟਾਈਮ ਹੋ ਗਿਆ ਪਿੱਛੇ ਪਰਿਵਾਰ ਦੇ ਵਿੱਚ ਘੋੜੇ ਆਪਾਂ ਰੱਖਦੇ ਰਹੇ ਹਾਂ, ਜਾਂ ਪਹਿਲਾਂ ਘੋੜੀਆਂ ਇੱਕ ਦੋ ਕੱਲੀਆਂ ਕਹਿ ਰਹੀਆਂ ਉਸ ਤਰ੍ਹਾਂ ਸਿਸਟਮ ਚੱਲਦਾ ਰਿਹਾ, ਜਾਂ ਫਿਰ ਬਾਪੂ ਜੀ ਹੁਣਾਂ ਨੂੰ ਹੀ ਸ਼ੌਂਕ ਸੀ?
ਹਾਂਜੀ ਹਾਂਜੀ। ਨਹੀਂ ਨਹੀਂ, ਪਹਿਲਾਂ ਸਾਡਾ ਪੜਦਾਦਾ ਵੀ ਖੇਤ ਰੋਟੀ ਰੂਟੀ ਲਿਜਾਣ ਨੂੰ, ਅੱਗੇ ਖੇਤ ਸਾਡੇ ਦੂਰ ਪੈਂਦੇ ਆ, ਉਹ ਰੋਟੀ ਲਿਜਾਣ ਨੂੰ ਇਕੱਲੀ ਘੋੜੀ ਹੁੰਦੀ ਸੀ ਸਾਡੇ।
ਹਾਂਜੀ ਬਾਈ। ਠੀਕ ਹੈ ਬਾਈ।
ਉਹ ਸਾਡੇ ਪਰਿਵਾਰ 'ਚ ਕੋਈ ਨਹੀਂ ਰੱਖਦਾ ਸੀ, ਉਦੋਂ ਬਾਅਦ ਮੈਂ ਹੀ ਰੱਖਾਂ।
ਅੱਛਾ ਜੀ।
ਹਾਂ, ਸਾਨੂੰ ਹੋ ਗਏ ਹੋਣੇ ਦਸ ਬਾਰਾਂ ਸਾਲ ਰੱਖਦਿਆਂ ਨੂੰ।
ਠੀਕ ਹੈ ਬਾਈ।
ਅਤੇ ਉਦੋਂ ਬਾਅਦ ਫਿਰ ਪਹਿਲਾਂ ਅਸੀਂ ਲੈ ਕੇ ਵੇਚ ਬੂਚ ਦਿੰਦੇ ਸੀ, ਫਿਰ ਦੋ ਕੁ ਸਾਲ ਵਿੱਚ ਦੀ ਬੰਦ ਕਰਤਾ ਸੀ ਕੰਮ।
ਅੱਛਾ ਜੀ। ਹੂੰ।
ਹੁਣ ਫਿਰ ਆਪਾਂ ਮਤਲਬ ਕਿ ਵੀ ਦੁਬਾਰੇ ਰੱਖ ਲਿਆ।
ਠੀਕ ਹੈ ਬਾਈ।
ਹਾਂ।
ਤੇ ਮੰਨ ਲਓ ਜ਼ਿਆਦਾ ਪਹਿਲਾਂ ਤੁਹਾਡਾ ਜਿਹੜਾ ਫੋਕਸ ਰਿਹਾ, ਪਹਿਲਾਂ ਮਾੜਾ ਮੋਟਾ ਲੈ ਵੇਚ ਦਾ ਵੀ ਕਰ ਲੈਂਦੇ ਸੀ ਤੁਸੀਂ?
ਹਾਂ ਹਾਂ ਵਧੀਆ ਚੱਲੀ ਆ ਗਿਆ, ਉਦੋਂ ਆਪਾਂ ਵਧੀਆ ਵੇਚੀਆਂ ਘੋੜੀਆਂ।
ਠੀਕ ਹੈ ਬਾਈ।
ਹਾਂ ਪਹਿਲਾਂ।
ਠੀਕ ਹੈ ਜੀ। ਤੇ ਆਪਣੇ ਜਿਹੜਾ ਫਾਰਮ ਦਾ ਨਾਂ ਰੱਖਿਆ ਬਾਈ?
ਇਹ ਗੁਰੂ ਹਰਾਏ ਸਟੱਡ ਫਾਰਮ ਦਾ ਨਾਂ ਆਪਣਾ, ਪਿੰਡ ਦੇ ਨਾਂ 'ਤੇ, ਆਪਣੇ ਗੁਰੂ ਸਾਹਿਬ ਦੇ ਨਾਂ 'ਤੇ ਹੈ।
ਪਿੰਡ ਦੇ ਨਾਂ ਤੇ ਹੀ ਰੱਖਿਆ ਬਾਈ? ਠੀਕ ਹੈ ਬਾਈ।
ਸੱਤਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਡੇ ਇੱਥੇ, ਅਤੇ ਉਹਦੇ ਨਾਂ 'ਤੇ ਆਪਣਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ।
ਹਾਂਜੀ।
ਆ ਤੁਹਾਡੇ ਇਤਿਹਾਸਕ ਗੁਰਦੁਆਰਾ ਸਾਹਿਬ ਆ ਬਾਈ ਹੈ ਨਾ ਇੱਥੇ?
ਅਤੇ ਹਾਂ, ਇਤਿਹਾਸਕ ਗੁਰਦੁਆਰਾ ਸਾਡੇ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਬਾਅਦ ਚੋਂ ਚਲੋ ਜਿਵੇਂ ਤੁਸੀਂ ਦੱਸਿਆ ਵੀ ਕਾਫੀ ਟਾਈਮ ਤੁਸੀਂ ਖਰੀਦ ਵੇਚ ਵੀ ਕੀਤੀ ਆ ਜਾਨਵਰਾਂ ਦੀ, ਬਾਅਦ ਦੇ ਵਿੱਚ ਤੁਹਾਡਾ ਮਨ ਕਿਵੇਂ ਬਣਿਆ ਸੀਗਾ ਵੀ ਆਪਾਂ ਘਰੇ ਘੋੜਾ ਤਿਆਰ ਕਰਨਾ ਜਾਂ ਰੱਖਣਾ ਸਟੱਡ ਸਰਵਿਸ ਵਾਸਤੇ, ਚਾਲ ਕਿਵੇਂ ਬਣੀ, ਇਸ ਪਾਸੇ ਨੂੰ ਕਿਵੇਂ ਹੋਇਆ ਰੁਝਾਨ ਤੁਹਾਡਾ?
ਹਾਂਜੀ ਹਾਂਜੀ। ਇਹ ਤਾਂ ਬਾਈ ਨਾ ਆਪਾਂ ਘੋੜੀ ਲਈ ਸੀ ਖਾਲੀ, ਅਤੇ ਚਲੋ ਅਸੀਂ ਪੰਜ ਚਾਰ ਕੁ ਮਹੀਨੇ ਸਾਂਭ ਕੇ ਅਤੇ ਉਹ ਮਿੱਡਿਓਂ ਅਸੀਂ ਉਹ ਬਾਈ ਅੰਗਰੇਜ਼ ਵਰਗਿਆਂ ਦੇ ਲੈ ਗਏ ਘਰੇ, ਅਤੇ ਚਲੋ ਉਹਨਾਂ ਨੇ ਵਿਚਾਰਿਆਂ ਨੇ ਵਧੀਆ ਇਹਨੂੰ ਪੰਜ ਸੱਤ ਦਿਨ ਘਰੇ ਰੱਖ ਕੇ ਘੋੜੀ ਮੇਟ ਕਰਾਤੀ, ਅਤੇ ਪਹਿਲੀ ਵਾਰੀ ਇਹ ਸਾਡੇ ਘਰੇ ਬੱਚਾ ਦਿੱਤਾ।
ਹਾਂਜੀ ਬਾਈ। ਹਾਂਜੀ। ਹੂੰ। ਅੱਛਾ ਬਾਈ।
ਹਾਂ, ਆਪਣੇ ਘਰ ਦਾ ਆਪਦਾ, ਅਤੇ ਮਿੱਡੇ ਵਾਲੇ ਅੰਗਰੇਜ਼ ਦੇ ਘੋੜੇ ਦਾ ਬੱਚਾ ਇਹ, ਦਿਲਬਾਗ ਦਾ ਬੱਚਾ।
ਹਾਂ। ਦਿਲਬਾਗ ਦਾ ਬੱਚਾ ਬਾਈ। ਠੀਕ ਆ ਬਾਈ।
ਹਾਂਜੀ।
ਤੇ ਜਿਹੜੀ ਉਹ ਘੋੜੀ ਸੀ ਬਾਈ, ਉਹਦਾ ਮੰਨ ਲਓ ਤੁਹਾਡੇ ਕੋਲੇ ਆ ਕੇ ਇਹ ਪਹਿਲਾ ਬੱਚਾ ਦਿੱਤਾ ਉਸ ਘੋੜੀ ਨੇ ਜਾਂ?
ਹਾਂ, ਆਪਣੇ ਘਰੇ ਪਹਿਲਾਂ ਹੀ ਦਿੱਤਾ ਉਹਨੇ, ਅਤੇ ਪਿੱਛੇ ਉਹਨੇ ਬੱਚੇ ਚੰਗੇ ਹੀ ਦਿੱਤੇ ਸੀ, ਮਾੜੇ ਨਹੀਂ ਦਿੱਤੇ ਸੀ, ਪੂਰੇ ਹੀ ਚੰਗੇ ਦਿੱਤੇ ਸੀ।
ਠੀਕ ਆ ਬਾਈ। ਹੂੰ। ਠੀਕ ਆ ਬਾਈ।
ਹਾਂ, ਘੋੜੀ ਨੁਕਰੀ ਹੈ ਅਤੇ ਸੂਰੇ ਵਾਲੀ ਲੈਣ ਦੀ ਸੀ, ਅਤੇ ਆਪਣਾ ਜਿਹੜਾ ਗਿਆਨ ਸਿੰਘ ਵਾਲੇ ਗਿਆਨ ਦਾ ਘੋੜਾ ਗਾ, ਉਸ ਘੋੜੇ ਦੀ ਧੀ ਆ ਪਾਰਸ ਦੀ।
ਘੋੜੀ ਵੀ ਨੁਕਰੀ ਆ ਉਹ? ਹਾਂਜੀ। ਹਾਂਜੀ ਬਾਈ। ਹਾਂਜੀ ਬਾਈ। ਪਾਰਸ ਦੀ, ਜਿਹੜਾ ਮੇਨ ਘੋੜਾ ਉਹਨਾਂ ਦੇ ਹਨਾ।
ਪਾਰਸ ਦੀ, ਹਾਂ, ਸਪੋਰਟਲੈਸ ਘੋੜੀ ਸੀ, ਕੋਈ ਉਹਦੇ 'ਤੇ ਦਾਗ ਨਹੀਂ ਸੀ, ਬਾਹਠ ਇੰਚ ਕੱਦ ਸੀ ਬਾਈ ਉਹਦਾ।
ਠੀਕ ਆ ਬਾਈ। ਹਾਂਜੀ ਬਾਈ। ਠੀਕ ਆ ਬਾਈ।
ਹਾਂ,
ਠੀਕ ਆ। ਉਹ ਤੇ ਉਦੋਂ ਮੰਨ ਲਓ ਇਹਦੀ ਜੇ ਆਪਾਂ ਉਮਰ ਦਾ ਦੱਸੀਏ ਭਰਾਵਾਂ ਨੂੰ, ਕਿੰਨੇ ਸਾਲ ਦਾ ਹੋ ਗਿਆ ਬਾਈ ਹੁਣ ਇਹ ਦਰਿਆ ਬਾਈ?
ਇਹ ਬਾਈ ਸਾਢੇ ਤਿੰਨ ਸਾਲ ਦਾ ਹੋ ਗਿਆ, ਸਾਢੇ ਤਿੰਨ ਸਾਲ ਦਾ ਹੋ ਗਿਆ ਪੂਰਾ।
ਠੀਕ ਹੈ ਜੀ। ਠੀਕ ਹੈ।
ਹਾਂ, ਹਾਈਟ ਇਹ ਅਠਾਹਠ ਇੰਚ ਕਰ ਗਿਆ ਬਾਈ।
ਕਿੰਨੀ ਹਾਈਟ ਕਰ ਗਿਆ ਬਾਈ? ਠੀਕ ਹੈ ਜੀ।
ਹਾਂ
ਤੇ ਬਾਈ ਉਦੋਂ ਜੇ ਬਚਪਨ ਦੇ ਵਿੱਚ ਤੁਹਾਨੂੰ ਇਹ ਚੀਜ਼ ਲੱਗਦੀ ਸੀ ਵੀ ਇੰਨੀ ਹਾਈਟ ਕਰ ਜੂਗਾ ਇਹ, ਦੱਸਦਾ ਸੀ ਛੋਟਾ ਹੁੰਦਾ ਬੱਚਾ ਜਾਂ ਬਾਅਦ ਦੇ ਵਿੱਚ ਥੋੜੀ?
ਹਾਂ ਬਾਈ, ਇਹਨੂੰ ਮੰਗਦੇ ਬਹੁਤ ਸੀ। ਇਹਨੂੰ ਮਤਲਬ ਕਿ ਵੀ ਮੈਨੂੰ ਇਹ ਕਹਿਤਾ ਸੀ ਵੀ ਮੂੰਹੋਂ ਮੰਗਵੇਂ ਰੁਪਈਏ ਦੇ ਦਿੰਦੇ ਆ, ਵੀ ਜਿਹੜੇ ਬੰਦੇ ਲੈਂਦੇ ਸੀ ਇਹਨੂੰ, ਕੋਈ ਇੱਕ ਨਹੀਂ ਲੈਂਦਾ ਸੀ ਇਹਨੂੰ, ਬਹੁਤ ਬੰਦਿਆਂ ਨੇ ਮੰਗਿਆ ਸੀ ਵੀ ਸਾਨੂੰ ਦੇ ਦੇ।
ਹੂੰ। ਹਾਂਜੀ ਬਾਈ।
ਅਤੇ ਬਾਈ ਅੰਗਰੇਜ਼ ਨੇ ਵੀ ਮੈਨੂੰ ਮਿੱਡੇ ਵਾਲੇ ਨੇ ਫੋਨ ਕਰਿਆ ਸੀ, ਉਹ ਉਦੋਂ ਆਪਾਂ ਫਿਰ ਵੇਚਣਾ ਹੀ ਨਹੀਂ ਸੀ ਆਪਾਂ ਕਿਸੇ ਕੀਮਤ 'ਤੇ ਵੀ।
ਠੀਕ ਹੈ ਬਾਈ।
ਹਾਂ,
ਠੀਕ ਹੈ ਜੀ। ਤੇ ਕਦੇ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਚਲੋ ਆਪਾਂ ਨੂੰ ਚੰਗੀਆਂ ਆਫਰਾਂ ਆਉਂਦੀਆਂ ਨੇ ਵੀ ਸੇਲ ਕਰ ਦਈਏ, ਜੇ ਮਨ ਦੇ ਵਿੱਚ ਧਾਰ ਹੀ ਲਿਆ ਸੀ ਵੀ ਆਪਾਂ ਰੱਖਣਾ ਕੋਲ?
ਨਹੀਂ ਨਹੀਂ ਨਹੀਂ, ਸੋ ਉਦੋਂ ਆਪਾਂ ਸੋਚਿਆ ਹੀ ਨਹੀਂ ਵੀ ਆਪਾਂ ਵੇਚਣਾ, ਆਪਾਂ ਘਰੇ ਹੀ ਰੱਖਿਆ ਸੀ ਵੀ ਘਰੇ ਹੀ ਰੱਖਣਾ ਇਹ, ਵੇਚਣਾ ਨਹੀਂ ਗਾ।
ਠੀਕ ਹੈ ਬਾਈ। ਠੀਕ ਹੈ।
ਹਾਂ
ਇੱਕ ਚੀਜ਼ ਬਾਈ ਇਹਦੇ ਚ ਅਮਰੀਕ ਬਾਈ ਹੋਰ ਦੇਖੀ ਆ, ਚਲੋ ਸਫਾਈ ਦੇ ਵਿੱਚ ਵੀ ਘੋੜਾ ਬਹੁਤ ਜ਼ਿਆਦੇ ਆ, ਬਾਡੀ ਦਾ ਤਾਂ ਖੁੱਲਾ ਹੈਗਾ ਹੀ ਆ, ਹਾਈਟ ਵੀ ਚੰਗੀ ਕਰ ਗਿਆ ਹਨਾ।
ਹਾਂ, ਇਹਦੇ ਹਾਂਜੀ ਹਾਂਜੀ, ਇਹ ਮਤਲਬ ਕਿ ਵੀ ਇਹਦੇ ਸਪੋਰਟ ਵੀ ਹੈ ਨਹੀਂ ਗਾ।
ਹੂੰ।
ਵਿੱਚ ਸਾਨੂੰ ਬੰਦੇ ਕਹਿੰਦੇ, ਡਾਕਟਰ ਕਹਿੰਦੇ ਸੀ ਵੀ ਆ ਜਿਹੜਾ ਇੱਕ ਪੱਟ 'ਤੇ ਦਾਗ ਹੈ ਉਹ ਇਹਦਾ ਕੱਢ ਦਿੰਦੇ ਆ।
ਹਾਂਜੀ ਬਾਈ। ਹਾਂਜੀ ਬਾਈ। ਹਾਂ।
ਮੈਂ ਕਿਹਾ ਯਾਰ ਨਹੀਂ, ਆਪਾਂ ਨਹੀਂ ਕੱਢਣਾ, ਤੇ ਕੁਛ ਨਹੀਂ ਹੁੰਦਾ।
ਹਾਂ,
ਆਪਾਂ ਇਹਨੂੰ ਬਾਈ ਹੱਥ ਵੀ ਨਹੀਂ ਲਾਇਆ, ਜਿਹੋ ਜਿਹਾ ਇਹ ਜੰਮਿਆ ਉਹੋ ਜਿਹਾ ਹੀ।
ਠੀਕ ਹੈ ਬਾਈ।
ਹਾਂ।
ਠੀਕ ਆ। ਜਿਵੇਂ ਤੁਸੀਂ ਦੱਸਿਆ ਇਹਦੀ ਮਾਂ ਬਾਈ ਸੂਰੇ ਵਾਲੀ ਲਾਈਨ ਦੀ ਆ ਗਈ, ਘੋੜੀ ਉਹ ਵੀ ਬਹੁਤ ਜ਼ਿਆਦਾ ਚੰਗੀ ਆ, ਚੰਗੀ ਖੁੱਲੀ ਡੀਲ ਡੋਲ ਦੀ ਘੋੜੀ ਆ ਬਾਈ।
ਹਾਂਜੀ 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 ਹਾਂ ਹਾਂ, ਵਧੀਆ ਘੋੜੀ ਆ, ਮਾੜੀ ਨਹੀਂ ਗੀ।
ਠੀਕ ਹੈ। ਹਾਂ,
ਤੇ ਤਾਂ ਹੀ ਤਾਂ ਬਾਈ ਬੱਚੇ ਦਿੱਤੇ ਆ। ਉਹ ਨਾਲ ਬਸ਼ੇਰੀ ਆ ਜਿਹੜੀ, ਉਹ ਵੀ ਇਹਦੀ ਭੈਣ ਵੇਖੋ ਕਿੱਡੀ ਬਣੀ ਖੜੀ ਆ।
ਉਹ ਉਦੋਂ ਬਾਈ ਅਗਲੇ ਸੂਏ ਦੀ ਆ ਜਾਂ?
ਹਾਂ, ਉਹ ਦੂਜੇ ਸੂਏ ਦੀ ਆ।
ਠੀਕ ਆ ਬਾਈ।
ਉਹ ਮਤਲਬ ਕਿ ਵੀ ਹੁਣ ਉਹ ਅਠਾਰਾਂ ਮਹੀਨਿਆਂ ਦੀ ਹੋ ਗਈ ਤੇ ਉੱਨੀਵਾਂ ਮਹੀਨਾ ਨੂੰ ਲੱਗਿਆ ਹੋਇਆ।
ਹੂੰ।
ਬਿੰਦਰ ਮਲੂਕੇ ਵਾਲੇ ਦੇ ਘੋੜੇ ਦੀ ਧੀ ਆ, ਸ਼ਹਿਨਸ਼ਾਹ ਦੀ।
ਠੀਕ ਆ ਬਾਈ, ਸ਼ਹਿਨਸ਼ਾਹ ਦੀ। ਠੀਕ ਆ ਬਾਈ।
ਹਾਂਜੀ।
ਤੇ ਉਹ ਵੀ ਦੇਖੋ ਤੁਸੀਂ, ਚਲੋ ਜਿਵੇਂ ਆਪਾਂ ਦੇਖਦੇ ਆਂ ਵੀ ਉਹ ਘੋੜੇ ਦੇ ਵੀ ਥੋੜੀ ਬਹੁਤੀ ਫੁਲਕਾਰੀ ਹੈਗੀ ਆ ਬਾਈ, ਹਨਾ?
ਹਾਂ, ਉਹਦੇ ਹੈਗੀ ਆ।
ਤੇ ਉਹ ਬੱਚੀ ਉਹ ਵੀ ਸਾਫ਼ ਆਈ ਇਹਦੇ ਵਾਂਗੂ ਮਾਂ।
ਜਮਾ, ਹਾਂ, ਜਮਾ ਸਾਫ ਆ।
ਇਹ ਚੀਜ਼ ਗੱਲਬਾਤ ਆਪਾਂ ਮਾਂ ਦੇ ਵਿੱਚ ਕੁਆਲਿਟੀ ਕਹਿ ਸਕਦੇ ਹਾਂ ਵੀ ਦੋਨੇ ਬੱਚੇ।
ਹਾਂ, ਮਾਂ ਦੇ ਵਿੱਚ ਬਾਹਲੀ ਕੁਆਲਿਟੀ ਸੀ ਬਾਈ, ਨਜਾਇਜ਼ ਕੁਆਲਿਟੀ ਸੀ।
ਹੂੰ। ਚਲੋ ਘੋੜੇ ਤਾਂ ਦੋਨੇ ਹੀ ਚੰਗੇ ਆ ਬਾਈ, ਸ਼ਹਿਨਸ਼ਾਹ ਵੀ ਤੇ ਮਿੱਡੇ ਵਾਲਾ ਦਿਲਬਾਗ ਵੀ, ਪਰ ਜੇ ਆਪਾਂ ਸਫਾਈ ਦੇ ਪੱਖ ਤੋਂ ਗੱਲ ਕਰੀਏ ਵੀ ਜਿਹੜੀ ਸਫਾਈ ਆ ਇਹਨਾਂ ਨੂੰ ਮੰਨ ਲਓ ਮਾਂ ਵਾਲੇ ਪਾਸਿਓਂ ਮਿਲੀ ਆ ਦੋਨੇ ਬੱਚਿਆਂ ਨੂੰ, ਹਨਾ?
ਹਾਂ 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 ਹਾਂਜੀ ਬਾਈ ਜੀ। ਹਾਂਜੀ, ਹੁਣ ਤੁਸੀਂ ਬਾਈ ਜੀ ਵੇਖਿਆ ਹੀ ਆ ਪਿੰਡਾਂ ਮਤਲਬ ਕਿ ਸਲੀਣ ਵਰਗਾ ਦੋਨੇ ਬੱਚਿਆਂ ਦਾ, ਕਿੰਨੇ ਸਾਫ ਬੱਚੇ ਆ, ਹੈਂ।
ਹੂੰ ਹੂੰ ਹੂੰ।
ਤੇ ਜੇ ਚੰਗੀ ਮਾਂ ਸੀ ਤਾਂ ਫੇਰ ਹੀ ਇਹ ਪੈਦਾ ਹੋਏ ਆ।
ਹਾਂ ਬਿਲਕੁਲ।
ਨਾਲੇ ਇੱਕ ਨਹੀਂ ਕਰਿਆ, ਅਗਲਾ ਕਹਿੰਦਾ ਵੀ ਖਣੀ ਸਾਡੇ ਘੋੜੇ ਦਾ ਹੀ ਬੱਚਾ ਚੰਗਾ ਆਇਆ ਉਸ ਘੋੜੀ ਤੇ।
ਹੂੰ।
ਆ ਦੂਜੀ ਵਾਰ ਮ- ਬਿੰਦਰ ਵਾਲੇ ਘੋੜੇ ਦਾ ਵੇਖ ਲਓ, ਬਸ਼ੇਰੀ ਕਿੱਡੀ ਚੰਗੀ ਖੜੀ ਆ, ਹੈਂ।
ਹਾਂਜੀ ਬਾਈ। ਹਾਂ ਹਾਂ, ਬਸ਼ੇਰੀ ਬਾਈ ਤਕਰੀਬਨ ਬਾਹਠ ਸਾਢੇ ਬਾਹਠ ਇੰਚ ਹਾਈਟ ਹੁਣ ਪ੍ਰੋਪਰ ਸਕੇਲ ਵਾਲੀ ਕਰੀ ਖੜੀ ਆ, ਜਿੰਨਾ ਕੁ ਮੈਂ ਆਪ ਦੇਖ।
ਬਾਹਠ ਤੋਂ ਬਾਹਰ ਹੋਊਗੀ ਬਾਈ ਉਹ, ਬਾਹਠ ਤੋਂ ਬਾਹਰ ਹੋਊਗੀ।
ਹਾਂਜੀ ਹਾਂਜੀ ਬਾਈ, ਉਹ ਇਕੱਲੇ ਕਹਿਣ ਵਾਲੀ ਨਹੀਂ, ਮਿਣਤੀ ਵਾਲੀ ਹਾਈਟ।
ਮਿਹਨਤੀ ਵਾਲੀ ਹੈ, ਫੱਟੀ ਵਾਲੀ ਹੈ, ਜਿਹਨੂੰ ਆਪਾਂ ਮਤਲਬ ਕਿ ਬੰਦਾ ਮਿਣ ਵੀ ਸਕਦਾ ਆ ਕੇ।
ਬਿਲਕੁਲ। ਹਾਂ।
ਇਹ ਨਹੀਂ ਗੱਲ ਵੀ ਆਪਾਂ ਊਂ ਹੀ ਕਹਿਤੀ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਬਹੁਤ ਚੰਗੀ ਬਸ਼ੇਰੀ ਆ, ਕਿੱਡੇ ਕਿੱਡੇ ਸੁੰਬ ਲੱਗੇ ਆ ਬਸ਼ੇਰੀ ਦੇ।
ਹਾਂ।
ਦੋਨੇ ਭੈਣ ਭਰਾ ਹੀ ਚੰਗੇ ਆ ਬਾਈ।
ਠੀਕ ਹੈ। ਤੇ ਬਾਈ ਇਹ ਬਸ਼ੇਰੀ ਦਾ ਕੋਈ ਤੁਹਾਡਾ ਥੋੜਾ ਬਹੁਤਾ ਵਿਚਾਰ ਹੈਗਾ ਕੋਈ ਦੇਣ ਦਾ ਜਾਂ ਹਜੇ ਤਿਆਰੀ ਕਰ ਰਹੇ ਹੋ?
ਹਾਂਜੀ। ਨਹੀਂ, ਹਜੇ ਬਾਈ ਤਿਆਰ ਕਰਦੇ ਆ, ਜੇ ਮਤਲਬ ਕਿ ਵੀ ਕੋਈ ਆਪਾਂ ਨੂੰ ਗਾਂਹ ਚੰਗੀ ਕੀਮਤ ਦੇਊਗਾ ਤਾਂ ਆਪਾਂ ਦੇ ਦਿਆਂਗੇ ਬਸ਼ੇਰੀ ਨੂੰ।
ਠੀਕ ਹੈ ਜੀ। ਠੀਕ ਹੈ।
ਤੇ ਜੇ ਮਤਲਬ ਕਿ ਵੀ ਹਜੇ ਆਪਣੀ ਵੇਚਣ ਦੀ ਵਿਚਾਰ ਨਹੀਂ, ਤੇ ਹਜੇ ਇਹਨੂੰ ਹੋ ਜਾਣ ਨੇ ਦੋ ਸਾਲ ਦੀ, ਗਾਹਾਂ ਵੇਖ ਲਾਂਗੇ, ਜੇ ਆਪਾਂ ਨੂੰ ਚੰਗਾ ਲੱਗਿਆ ਫਿਰ ਆਪਾਂ ਦੇ ਦਿਆਂਗੇ।
ਹੂੰ। ਠੀਕ ਹੈ ਬਾਈ। ਹੂੰ ਹੂੰ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਦਰਿਆ ਦੀ ਬਾਈ ਸਟੱਡ ਸਰਵਿਸ ਦੀ ਫੀਸ ਤੁਸੀਂ ਕਿੰਨੀ ਰੱਖੀ ਵੀ ਆ?
ਆਪਾਂ ਬਾਈ ਇੱਕੀ ਹਜ਼ਾਰ ਰੁਪਈਆ ਰੱਖਿਆ।
ਇੱਕੀ ਹਜ਼ਾਰ ਜੀ।
ਹਾਂਜੀ।
ਤੇ ਉਹਦੇ ਵਿੱਚ ਮੰਨ ਲਓ ਮੀਟਿੰਗ ਦਾ ਕੀ, ਜੰਪ ਦਾ ਕੀ ਹਿਸਾਬ ਕਿਤਾਬ ਆ ਬਾਈ?
ਜੰਪਾਂ ਜੁੰਪਾਂ ਦਾ ਤਾਂ ਕੋਈ ਆਪਾਂ ਨੂੰ ਹੈ- ਉਹ ਹੀ ਹੈ ਨਹੀਂ ਗਾ ਵੀ ਭਲਾ ਕਿੰਨੇ ਵਾਰੀ।
ਠੀਕ ਹੈ ਬਾਈ।
ਹੁਣ ਇੱਥੇ ਆਪਣਾ ਦੌੜੀ ਖਾਨਾ ਪਿੰਡ ਸੀ, ਉੱਥੋਂ ਦੀ ਘੋੜੀ ਮਤਲਬ ਕਿ ਗੱਭਣ ਕਰਾਤੀ ਸੀ ਆਪਾਂ, ਤੇ ਬੱਚਾ ਵੀ ਸਿੱਟ ਗਈ ਸੀ।
ਹੂੰ। ਅੱਛਾ ਜੀ।
ਤੇ ਬੱਚਾ ਸਿੱਟਣ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਕਹਿਤਾ ਸੀ ਵੀ ਯਾਰ ਤੁਸੀਂ ਘੋੜੀ ਭਰਾ ਕੇ ਲੈ ਜਾਓ, ਹੈਂ।
ਹੂੰ ਹੂੰ ਹੂੰ।
ਤੇ ਆਪਣਾ ਤਾਂ ਉਹਦੇ ਵਿੱਚ ਕੋਈ ਕਸੂਰ ਨਹੀਂ ਸੀ, ਆਪਾਂ ਤਾਂ ਗੱਭਣ ਕਰਾਤੀ ਸੀ।
ਬਿਲਕੁਲ ਬਾਈ।
ਤੇ ਪਰ ਆਪਾਂ ਉਹਨਾਂ ਦਾ ਵੀ ਵਿਚਾਰਿਆਂ ਦਾ ਨੁਕਸਾਨ ਹੋ ਗਿਆ। ਆਪਾਂ ਉਹਨਾਂ ਨੂੰ ਆਖਿਆ ਵੀ ਤੁਸੀਂ ਯਾਰ ਅਸੀਂ ਤੇਰੀ ਦੁਬਾਰੇ ਗੱਭਣ ਕਰਾ ਦਿਆਂਗੇ।
ਹੂੰ।
ਤੇ ਜੰਪਾਂ ਜੁੰਪਾਂ ਦੀ ਤਾਂ ਗੱਲ ਹੀ ਕੋਈ ਨਹੀਂ। ਇਹ ਤਾਂ ਬਾਈ ਨਾ ਆਪਾਂ ਘੋੜਾ ਰੱਖਿਆ ਤਾਂ ਮਤਲਬ ਕਿ ਵੀ ਜੰਪ ਪਿੱਛੇ ਨਹੀਂ ਕਿਸੇ ਨਾਲ।
ਠੀਕ ਹੈ ਬਾਈ।
ਜੇ ਆਪਾਂ ਨੂੰ ਕੋਈ ਬੰਦਾ ਐਂ ਕਹਿ ਗਿਆ ਵੀ ਉਹ ਯਾਰ ਹਰਾਏਪੁਰ ਵਾਲਿਆਂ ਨੇ ਸਾਡੀ ਘੋੜੀ ਤੇ ਘੋੜਾ ਨਹੀਂ ਛੱਡਿਆ, ਤੇ ਫਿਰ ਆਪਣਾ ਇਹਨੂੰ ਰੱਖਣ ਦਾ ਫਾਇਦਾ ਕੀ ਹੈਂ?
ਹਾਂਜੀ ਬਾਈ। ਬਿਲਕੁਲ ਬਾਈ।
ਇਹਦਾ ਬਾਈ ਉਹ ਤਰਲੇ ਮਾਰਦੇ ਆ ਜਿਨ੍ਹਾਂ ਦੇ ਘੋੜੇ ਮਤਲਬ ਕਿ ਘੋੜੀ ਨਹੀਂ ਲਾਉਂਦੇ।
ਹੂੰ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਦੋ ਘੋੜੀਆਂ ਦੇ ਪੇਖੜ ਪਾ ਕੇ ਖਲਿਆਰ ਦਿਓ ਤੇ ਪੰਜ ਮਿੰਟਾਂ ਬਾਅਦ ਆਪਾਂ ਦੂਜੀ ਘੋੜੀ ਤੇ ਛੱਡ ਦਿਆਂਗੇ, ਦੋਨੇ ਘੋੜੀਆਂ ਨੂੰ ਲਾ ਦਿਓ, ਹੈਂ।
ਅੱਛਾ ਜੀ। ਠੀਕ ਹੈ ਬਾਈ।
ਇਹ ਤਾਂ ਐਵੇਂ ਜੰਪਾਂ ਜੁੰਪਾਂ ਦੀ ਤਾਂ ਬਸ ਤਰਲੇ ਹੁੰਦੇ ਆ, ਹੈਂ।
ਹੂੰ
ਅਤੇ ਜਦੋਂ ਆਪਣਾ ਘੋੜਾ ਨੌ ਬਰ ਨੌ ਹੈ, ਆਪਦੀ ਘਰ ਦੀ ਖੁਰਾਕ 'ਤੇ ਪਲਿਆ ਹੋਇਆ, ਕੋਈ ਆਪਾਂ ਇਹਦੇ ਕੋਈ ਟੀਕਾ ਨਹੀਂ ਲਾਇਆ, ਅਤੇ ਆਪਾਂ ਨੂੰ ਜੰਪ ਦੇਣ ਦੇ ਵਿੱਚ ਕੀ ਇਤਰਾਜ਼ ਹੈ?
ਹੂੰ ਠੀਕ ਹੈ ਬਾਈ। ਹੂੰ
ਭਲਾ ਆਪਾਂ ਤੋਂ ਚਾਰ ਜੰਪ ਦਵਾ ਲੇ, ਅਤੇ ਕੋਈ ਆਏ ਨਹੀਂ ਵੀ ਜੇ ਘੋੜੀ ਚਾਰ ਵਾਰੀ ਵੀ ਖਾਲੀ ਰਹਿ ਗਈ, ਆਪਾਂ ਚੌਥੀ ਵਾਰ ਵੀ ਘੋੜਾ ਛੱਡ ਦਿਆਂਗੇ।
ਠੀਕ ਹੈ ਜੀ। ਉਹ ਕੋਈ ਗਿਣਤੀਆਂ ਮਿਣਤੀਆਂ ਵਾਲਾ ਹਿਸਾਬ ਨਹੀਂ ਰੱਖਿਆ।
ਕੋਈ ਗਿਣਤੀ ਮਿਣਤੀ ਨਹੀਂ ਯਾਰ, ਆਪਾਂ ਘੋੜੀ ਗੱਭਣ ਕਰਾ ਦਿਆਂਗੇ ਬੰਦੇ ਦੀ।
ਠੀਕ ਹੈ ਜੀ।
ਕੋਈ ਗੱਲ ਕਰ ਵੀ ਘੋੜੀ ਅੰਦਰ ਦੀ ਸਾਫ਼ ਹੋਣੀ ਚਾਹੀਦੀ ਹੈ ਨਾ, ਵੀ ਜੇ ਹੁਣ ਡਾਕਟਰ ਨੇ ਕਹਤਾ ਵੀ ਭਾਈ ਇਹ ਰਹਿੰਦੀ ਨਹੀਂ, ਫਿਰ ਆਪਣਾ ਕੀ ਕਸੂਰ ਆ।
ਹੂੰ ਹੂੰ ਅਮਰੀਕ ਬਾਈ, ਘੋੜੀਆਂ ਫਿਰ ਕਿੰਨੀਆਂ ਕੁ ਹੁਣ ਤੱਕ ਇਹ ਤੋਂ ਮੇਟ ਹੋ ਗਈਆਂ ਹੋਣਗੀਆਂ ਜੇ ਮੋਟਾ ਜਾਂਦਾ ਅੱਜ ਆਪਾਂ ਦੇਖੀਏ?
ਹਾਂ, ਅਸੀਂ ਬਾਈ ਛੱਤੀ ਕੁ ਘੋੜੀਆਂ ਮਿਲਾ ਦਿੱਤੀਆਂ।
ਠੀਕ ਹੈ ਬਾਈ। ਤੇ ਉਹਦੇ ਵਿੱਚੋਂ ਸੂ ਕਿੰਨੀਆਂ ਪਈਆਂ?
ਹਾਂ, ਕੁਛ ਸੂਈਆਂ ਬਾਈ ਤਿੰਨ ਕੁ ਘੋੜੀਆਂ, ਨਾ ਚਾਰ, ਚਾਰ ਸੂਈਆਂ।
ਠੀਕ ਹੈ, ਹਜੇ ਚਾਰ ਕੁ ਘੋੜੀਆਂ ਤੇ ਰਿਜ਼ਲਟ ਆਇਆ।
ਹਾਂ,
ਠੀਕ ਹੈ। ਇੱਕ ਤਾਂ ਬਾਈ ਤੇਜੂ ਵਾਲੀ ਘੋੜੀ ਹੋਈ ਸੂਈ ਆ ਜਿਹੜੀ ਅੱਜ ਦੁਬਾਰੇ ਬਾਈ ਮਿਲਾਉਣ ਵਾਸਤੇ ਦੁਬਾਰੇ ਲੈ ਕੇ ਆਇਆ ਹਨਾ।
ਤੇਜੂ ਵਾਲੇ ਹੋ ਗਏ। ਹਾਂ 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 ਹਾਂ। ਅਤੇ ਇੱਕ ਆ ਬਾਈ ਡਾਕਟਰ ਦੇ ਘਰੇ ਆ ਇਹਦੇ, ਅਤੇ ਦੋ ਘੋੜੀਆਂ ਹੋਰ ਆ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ।
ਤੇ ਬਾਈ ਤੇਜੂ ਵਾਲੀ ਘੋੜੀ ਮਗਰ ਵੀ ਬੱਚਾ ਦੇਖੋ ਅੱਜ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ।
ਹਾਂ, ਇਹ ਬਾਈ ਹੁਣ ਦੁਬਾਰੇ ਆਪਾਂ ਤੋਂ ਜੇ ਬੱਚਾ ਚੰਗਾ ਆਇਆ ਤਾਂ ਇਹ ਮੇਟ ਕਰਾਉਣ ਆਏ ਆ, ਅਤੇ ਨਹੀਂ ਦੁਬਾਰੇ ਘੋੜੀ ਆਉਂਦੀ ਨਹੀਂ ਹੁੰਦੀ ਘੋੜੇ ਕੋਲੇ, ਅਤੇ ਦੁਬਾਰੇ ਇਹ ਫੇਰ ਹੀ ਆਏ ਆ।
ਹੂੰ ਹੂੰ ਹੂੰ
ਅਤੇ ਇਹ ਬਾਈ ਨੇ ਵੀ ਆਪਾਂ ਤੋਂ ਦੁਬਾਰੇ ਘੋੜੀ ਮਿਲਾਉਣੀ ਆ, ਦੀਨੇ ਨੇ।
ਬਿਲਕੁਲ ਬਾਈ, ਠੀਕ ਹੈ।
ਹੈਂ।
ਬਾਕੀ ਬੱਚਾ ਹਜੇ ਤੇਜੂ ਬਾਈ ਕਿੰਨੇ ਦਿਨਾਂ ਦਾ ਹੋ ਗਿਆ ਅੱਜ?
ਬੱਚਾ ਅਠਾਈ ਦਿਨਾਂ ਦਾ ਹੋ ਗਿਆ ਜੀ।
ਠੀਕ ਹੈ, ਅੱਜ ਅਠਾਈ ਦਿਨਾਂ ਵਾਲੀ ਹੀਟ ਤੇ ਆਪਾਂ ਮਿਲਾ ਰਹੇ ਹਾਂ ਘੋੜੀ ਦਾ।
ਹਾਂ ਹਾਂ।
ਹੁਣ
ਤੇ ਵੈਸੇ ਵੀ ਸਾਫ਼ ਬਹੁਤ ਆਇਆ ਬੱਚਾ ਹਨਾ।
ਬੱਚਾ ਸਪੋਰਟਲੈਸ ਹੈ, ਐਕਟਿਵ ਬਹੁਤ ਹੈ, ਧੌਣ ਧੂਣ ਬਹੁਤ ਲੰਮੀ ਹੈ।
ਹੂੰ ਹਾਂ ਠੀਕ ਹੈ ਬਾਈ।
ਹਾਂ, ਬੱਚੇ 'ਚ ਕੋਈ ਕਮੀ ਨਹੀਂ।
ਠੀਕ ਹੈ। ਤੇ ਤਾਂ ਹੀ ਫਿਰ ਤੁਹਾਡਾ ਮਨ ਦੁਬਾਰੇ ਬਣਿਆ ਵੀ ਆਪਾਂ ਨੂੰ ਘੋੜੀ ਰਿਪੀਟ ਕਰਨੀ ਚਾਹੀਦੀ ਹੈ ਨਾ ਇਸੇ ਘੋੜੇ ਤੋਂ।
ਹਾਂ ਹਾਂ, ਜੇ ਰਿਜ਼ਲਟ ਆਪਾਂ ਨੂੰ ਚੰਗਾ ਲੱਗਿਆ ਤੇ ਫੇਰ ਹੀ ਆਪਾਂ ਦੁਬਾਰੇ ਆਏ ਹਾਂ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਬਾਈ ਅਮਰੀਕ, ਜਿਹੜੇ ਮੰਨ ਲਓ ਤੁਸੀਂ ਹੁਣ ਚਾਰ ਬੱਚੇ ਇਹਦੇ ਦੇਖਿਆ, ਤਿੰਨ ਚਾਰ ਹਨਾ ਆਏ ਆ, ਤੁਹਾਨੂੰ ਮੰਨ ਲਓ ਘੋੜੇ ਮੁਤਾਬਕ ਜੇ ਆਪਾਂ ਦੇਖੀਏ ਵੀ ਕਿਹੜੀ ਆਪਾਂ ਨੂੰ ਇਹ ਹੁੰਦਾ ਵੀ ਆਪਣਾ ਘੋੜਾ ਇਸ ਲੈਵਲ ਦਾ ਘੋੜਾ ਐ ਸਟੈਂਡ ਕਰਦਾ, ਵੀ ਆਪਾਂ ਨੂੰ ਇੱਕ ਆਸ ਉਮੀਦ ਜੀ ਹੁੰਦੀ ਹੈ ਵੀ ਬੱਚੇ ਇਸ ਤਰ੍ਹਾਂ ਦੇ ਆਉਣਗੇ ਹਨਾ, ਕਿਉਂਕਿ ਹਰ ਇੱਕ ਘੋੜੇ ਦਾ ਆਪਦਾ ਅਲੱਗ-ਅਲੱਗ ਰੁਤਬਾ ਹਨਾ।
ਹਾਂਜੀ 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 ਹਾਂਜੀ।
ਤੇ ਫਿਰ ਉਹਦੇ ਮੁਤਾਬਕ ਤੁਹਾਨੂੰ ਰਿਜ਼ਲਟ ਕਿਵੇਂ ਲੱਗੇ ਬਾਈ?
ਬੱਚੇ ਬਾਈ ਇਹ
ਕਿਹੜੀ ਚੀਜ਼ਾਂ ਤੁਹਾਨੂੰ ਐ ਲੱਗਿਆ ਵੀ ਆਹ ਯਾਰ ਘੋੜੇ ਦੇ ਮੁਤਾਬਕ ਆਈਆਂ ਨੇ ਬੱਚਿਆਂ ਮੇਰੇ?
ਮੇਰੇ ਬਾਈ ਇੱਕ ਤਾਂ ਇਹ ਘੋੜਾ ਫੁਲਕਾਰੀ ਨਹੀਂ ਲਿਆਉਂਦਾ।
ਹੂੰ
ਹੁਣ ਤੁਹਾਡੇ ਸਾਹਮਣੇ ਬੱਚਾ ਵੇਖੀ ਆਪਾਂ, ਅਤੇ ਉਹ ਵਛੇਰੀ ਵੀ ਵਿਖਾਵਾਂਗੇ, ਅਤੇ ਉਹ ਮਤਲਬ ਕਿ ਉਹ ਵੀ ਸਪੋਰਟਲੈਸ ਹੈ, ਬੱਚਾ ਵੀ ਸਪੋਰਟਲੈਸ ਹੈ।
ਹਾਂਜੀ ਬਾਈ।
ਇਹ ਬੱਚਾ ਸਪੋਰਟਲੈਸ ਹੀ ਸੂਊਗਾ ਇਹ ਗਾਹਾਂ ਵੀ, ਕਿਉਂਕਿ ਇਹਦੇ ਫੁਲਕਾਰੀ ਹੈ ਨਹੀਂ ਬਾਈ।
ਠੀਕ ਹੈ ਬਾਈ। ਅੱਛਾ ਜੀ। ਬਾਕੀ ਮਾਂ ਬਹੁਤ ਸਾਫ਼ ਸੀ ਬਾਈ।
ਹਾਂ,
ਅਕਸਰ ਆਪਾਂ ਸੁਣਦੇ ਹਾਂ ਭਰਾਵਾਂ ਤੋਂ ਵੀ ਘੋੜੇ ਜ਼ਿਆਦਾਤਰ ਪਿੱਛੇ ਮਾਵਾਂ ਤੇ ਹੀ ਸੂੰਦੇ ਆ ਹਨਾ, ਮਾਂ ਚੰਗੀ ਦਾ ਮੇਨ ਰੋਲ ਹੁੰਦਾ ਨਾਲ।
ਮਾਵਾਂ ਤੇ ਸੂੰਦੇ ਆ। ਮਿੱਡੇ ਵਾਲੇ ਦੇ ਘੋੜੇ ਦੇ ਵਿੱਚੋਂ ਯਾਰ ਪੰਜਾਂ ਘੋੜਿਆਂ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਇਹ ਵੀ ਆਉਂਦਾ ਜਿਹਦੇ ਫੁਲਕਾਰੀ ਬਿਨਾਂ ਰਹਿਤ ਹੈ, ਹੈਂ, ਅਤੇ ਬਹੁਤ ਸਾਫ਼ ਬੱਚਾ ਆਇਆ ਇਹ।
ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਬਾਕੀ ਡੀਲ ਡੋਲ ਵੀ ਚੰਗੀ ਆ ਬਾਈ।
ਹਾਂ ਬਾਈ, ਮਤਲਬ ਕਿ ਸਰੀਰ ਬਹੁਤ ਹੈਵੀ ਹੈ, ਲੱਤਾਂ ਵੇਖੋ ਕਿੱਡੀਆਂ ਮੋਟੀਆਂ।
ਹਾਂ। ਹੂੰ
ਐ ਨਹੀਂ ਗੱਲ ਵੀ ਚਲੋ ਘੋੜੇ ਦਾ ਕੱਦ ਤਾਂ ਹੁੰਦਾ, ਕਈ ਪਤਲੇ ਜਿਹੇ ਹੁੰਦੇ ਆ, ਪਤਲਾ ਵੀ ਨਹੀਂ, ਪੂਰਾ ਮਜ਼ਬੂਤ ਹੈ।
ਹੂੰ ਬਿਲਕੁਲ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਕੀ ਲੈਂਥ ਚੰਗੀ ਆ ਹਨਾ।
ਲੈਂਥ ਬਹੁਤ ਚੰਗੀ ਹੈ।
ਤੇ ਸਵਾਰੀ ਤੁਸੀਂ ਇਹਦੀ ਫਿਰ ਕਰਦੇ ਹੋ ਡੇਲੀ ਰਾਈਡਿੰਗ ਕਰਾਉਣੇ ਹੋ ਇਹਨੂੰ?
ਹਾਂ ਬਾਈ, ਅਸੀਂ ਮਤਲਬ ਕਿ ਵੀ ਜੇ ਕੀ ਆਖਣਾ ਕੋਈ ਵਿੱਚ ਦੀ ਗੈਪ ਪੈ ਜੇ, ਪਰ ਅਸੀਂ ਤੋਰਦੇ ਹਾਂ ਇਹਨੂੰ ਦਸ ਪੰਦਰਾਂ ਕਿਲੋਮੀਟਰ ਰੋਜ਼ ਤੋਰਦੇ ਹਾਂ।
ਠੀਕ ਹੈ ਬਾਈ।
ਹਾਂ, ਦਸ ਕਿਲੋਮੀਟਰ ਤਾਂ ਜਾਣਾ ਹੀ ਜਾਣਾ।
ਹਾਂਜੀ ਬਾਈ।
ਅਤੇ ਉੱਥੋਂ ਤੱਕ ਅਸੀਂ ਸਾਡੇ ਖੇਤ ਤੱਕ ਤੋਰ ਲਿਆਉਂਦੇ ਹਾਂ ਬਾਈ ਇਹਨੂੰ।
ਠੀਕ ਆ ਬਾਈ।
ਹਾਂਜੀ।
ਤੇ ਨਾਲ ਬਾਈ ਤੁਹਾਡੀ ਬੇਟੀ ਬੈਠੀ ਆ ਗੁੜੀਆ, ਇਹਨੇ ਵੀ ਅੱਜ ਦੇਖੋ ਘੋੜਾ ਤੋਰਿਆ, ਅਸੀਂ ਆਪ ਦੇਖ ਕੇ ਹੈਰਾਨ ਰਹਿ ਗਏ। ਮੇਰਾ ਖਿਆਲ ਆ ਉਮਰ ਇਹਦੀ ਪੰਜ ਛੇ ਸਾਲ ਹੋਣੀ ਆ ਹਜੇ ਤੱਕ, ਹਨਾ?
ਇਹ ਤਾਂ ਬਾਈ ਅਸਲ ਦੇ ਵਿੱਚ ਨਾ ਇਹਨੂੰ ਬੜਾ ਸ਼ੌਂਕ ਆ, ਸਾਰੇ ਜਵਾਕਾਂ ਨਾਲੋਂ ਜ਼ਿਆਦਾ ਸ਼ੌਂਕ ਆ ਇਹਨੂੰ ਸਾਡੇ।
ਹਾਂਜੀ ਬਾਈ।
ਅਤੇ ਮਤਲਬ ਕਿ ਵੀ ਘੋੜੇ ਘੋੜੀਆਂ ਇਹ ਆਪ ਤੋਰ ਲੈਂਦੀ ਹੈ।
ਹਾਂ।
ਹਾਂ, ਅੱਜ ਇਹਨੇ ਘੋੜਾ ਵੀ ਤੋਰਿਆ, ਪਹਿਲਾਂ ਤੁਹਾਨੂੰ ਵੀਡੀਓ ਵਿਖਾਈ ਸੀ ਘੋੜੀ ਦੀ, ਉਹ ਕਿੰਨੀ ਸੋਹਣੀ ਤੋਰੀ ਹੈ।
ਹਾਂਜੀ ਬਾਈ। ਹਾਂਜੀ ਬਾਈ।
ਅਤੇ ਮਤਲਬ ਕਿ ਵੀ ਲਗਾਮ ਵੀ ਆਪ ਆ ਆਉਂਦੀ ਹੈ, ਡਰ ਡਰਦੀ ਨਹੀਂ ਬਈ ਇਹ ਜਮਾਂ।
ਹੂੰ, ਡਰਦੀ ਨਹੀਂ ਬਾਈ। ਜਿਵੇਂ ਘੋੜੇ ਦੀ ਹਾਈਟ ਦੇਖੋ ਜ਼ਿਆਦਾ ਆ, ਚੰਗੀ ਹਾਈਟ ਆ, ਨਹੀਂ ਬੱਚਾ ਐਡੇ ਉੱਚੇ ਘੋੜੇ ਤੇ ਬੈਠਾ ਵੀ ਡਰ ਜਾਂਦਾ।
ਹਾਂਜੀ ਹਾਂਜੀ, ਡਰ ਜਾਂਦਾ ਵੀ ਸੱਟ ਨਾ ਦੇਵੇ।
ਤੇ ਗਰਾਊਂਡ ਦੇ ਵਿੱਚ ਆਪਾਂ ਦੇਖਿਆ ਨੇ ਜਮਾਂ ਖੁੱਲ੍ਹ ਕੇ ਗੇੜੇ ਲਵਾਏ ਆ ਘੋੜੇ ਦੇ, ਹਨਾ?
ਨਹੀਂ ਨਹੀਂ ਇਹ, ਹਾਂ, ਡਰਦੀ ਨਹੀਂ ਇਹ।
ਹੂੰ।
ਅਤੇ ਆਪਾਂ ਨੂੰ ਘੋੜਿਆਂ ਨੇ ਬਾਈ ਜੀ ਦਿੱਤਾ ਬਹੁਤ ਕੁਛ।
ਹਾਂਜੀ ਬਾਈ।
ਹੁਣ ਤੁਸੀਂ ਉਹ ਜਿਹੜੀ ਆਟੇ ਵਾਲੀ ਚੱਕੀ ਹੈ ਨਾ, ਉਹ ਉਹ ਵੀ ਇਹਨਾਂ ਘੋੜਿਆਂ ਦੀ ਦਿੱਤੀ ਵੀ ਹੈ ਸਾਨੂੰ।
ਹਾਂਜੀ ਬਾਈ।
ਲੋਕ ਕਹਿੰਦੇ ਆ ਸਾਨੂੰ ਘੋੜਿਆਂ ਨੇ ਵਾਧਾ ਨਹੀਂ ਕਰਿਆ, ਪਰ ਬਾਈ ਜੀ ਸਾਨੂੰ ਬਹੁਤ ਵਾਧਾ ਕਰਿਆ ਘੋੜਿਆਂ ਨੇ।
ਠੀਕ ਹੈ ਬਾਈ। ਠੀਕ ਹੈ ਬਾਈ।
ਐਵੇਂ ਮਤਲਬ ਕਿ ਵੀ ਕਈ ਕਹਿੰਦੇ ਆ ਵੀ ਸਾਨੂੰ ਇਹ ਐਂ ਹੋ ਗਿਆ, ਜਿਉਂ ਹੋ ਗਿਆ, ਪਰ ਐਵੇਂ ਆਪਾਂ ਕਹਿ ਦਈਏ ਵਿਚਾਰਿਆਂ ਨੇ ਸਾਨੂੰ ਤਾਂ ਤਾਰਤਾ।
ਠੀਕ ਹੈ ਬਾਈ।
ਹਾਂ, ਸਾਡੇ ਤਾਂ ਰੰਗ ਭਾਗ ਲਾਤੇ।
ਹੂੰ।
ਅੱਜ ਇਹਨਾਂ ਦਾ ਕਰਕੇ ਬਾਈ ਆਪਾਂ ਬੈਠੇ ਹਾਂ, ਅਤੇ ਜੇ ਸਾਡੇ ਇਹ ਨਾ ਹੁੰਦੇ ਤਾਂ ਆਪਾਂ ਨੂੰ ਹੈ ਨਾ ਕਿੱਥੇ ਆਪਾਂ ਬਹਿੰਦੇ।
ਹੂੰ। ਬਿਲਕੁਲ ਬਾਈ, ਆ ਸਾਰੇ ਭਰਾ ਜਿੰਨੇ ਬੈਠੇ ਆ ਘੋੜਿਆਂ ਕਰਕੇ, ਘੋੜੀਆਂ ਕਰਕੇ ਹੀ ਬੈਠੇ ਆ ਬਾਈ, ਹਨਾ?
ਹਾਂ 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 ਦੂਜੀ ਗੱਲ ਯਾਰ ਸਹੀ ਗੱਲ ਹੈ, ਐਵੇਂ ਹੈ ਗੱਲ।
ਨਹੀਂ ਇੱਕ ਦੂਜੇ ਨੂੰ ਆਪਾਂ ਕੀ ਜਾਣਦੇ ਸੀ, ਹਨਾ? ਬਿਲਕੁਲ ਬਾਈ, ਬਹੁਤ ਇਹਨਾਂ ਦਾ ਸਰਕਲ ਬਹੁਤ, ਦਾਇਰਾ ਇਹਨਾਂ ਦਾ ਵੱਡਾ ਹੋ ਜਾਂਦਾ ਬਾਈ।
ਵੱਡਾ ਹੋ ਜਾਂਦਾ, ਹਰੇਕ ਭੈਣ ਭਰਾ ਮਤਲਬ ਕਿ ਵੀ ਬੁਲਾਉਂਦਾ ਚਲਾਉਂਦਾ ਹੈਗਾ ਹੈਂ।
ਹੂੰ।
ਪਿੰਡ ਦੇ ਵਿੱਚ ਤਾਂ ਬੰਦੇ ਨੂੰ ਬੰਦਾ ਜਾਣ ਦਿੰਦਾ, ਬਾਹਰ ਬਹੁਤ ਇਹਨਾਂ ਦੇ ਕਾਰਨ ਜਾਣਨ ਲੱਗ ਜਾਂਦੇ ਆ ਬੰਦੇ।
ਹਾਂਜੀ। ਠੀਕ ਹੈ ਬਾਈ। ਤੇ ਅੱਗੇ ਬਾਈ ਜਿਵੇਂ ਹੁਣ ਆਪਣੇ ਮਾਘੀ ਮੇਲਾ ਲੱਗਣਾ ਜਾਂ ਹੋਰ ਮੇਲੇ ਜਿਹੜੇ ਆ ਸ਼ੁਰੂ ਹੋ ਜਾਣੇ ਆ ਬਾਈ।
ਹਾਂਜੀ ਹਾਂਜੀ। ਹਾਂ ਬਾਈ, ਮਾਘੀ 'ਤੇ ਆਪਾਂ ਐਤਕੀ ਲਿਜਾਵਾਂਗੇ ਇਹਨੂੰ।
ਠੀਕ ਹੈ ਬਾਈ।
ਹਾਂ, ਅਤੇ ਇੱਥੇ ਤਲਵੰਡੀ ਦਮਦਮਾ ਸਾਹਿਬ ਵੀ ਲਿਜਾਵਾਂਗੇ ਇਹਨੂੰ, ਅਤੇ ਜਿੰਨੇ ਵੀ ਮੇਲੇ ਆ ਸਾਰਿਆਂ 'ਤੇ ਲੈ ਕੇ ਜਾਵਾਂਗੇ।
ਹੂੰ। ਠੀਕ ਹੈ ਜੀ।
ਹਾਂ, ਆਹ ਵੀਰ ਦੀ ਘੋੜੀ ਨਾ ਆਪਣੇ ਆ ਬੈਠਾ ਢੇਲਵੇਂ ਤੋਂ, ਮਤਲਬ ਕਿ ਵੀ ਕਿੰਨਾ ਚਿਰ ਹੋ ਗਿਆ ਸੀ ਬਾਈ ਆਪਣੀ ਘੋੜੀ ਖਾਲੀ ਖੜੀ ਨੂੰ?
ਹਾਂਜੀ ਬਾਈ।
ਉਹਨੂੰ ਹੋ ਗਿਆ ਸੀਗਾ ਵੀ ਸਵਾ ਡੇਢ ਸਾਲ।
ਹਾਂ, ਡੂਢ ਸਾਲ ਹੋ ਗਿਆ ਸੀ,
ਅੱਛਾ ਜੀ।
ਫਿਰ ਇੱਥੋਂ ਮਲਾਈ ਹੈ ਜੀ, ਹੁਣ ਗੱਭਣ।
ਠੀਕ ਹੈ ਬਾਈ, ਪਹਿਲੀ ਵਾਰ ਚ ਹੋ ਗਈ ਬਾਈ ਕਨਸੀਵ?
ਗੱਭਣ ਹੋ ਗਈ। ਹਾਂ, ਆਪਣੇ ਤੋਂ ਪਹਿਲੀ ਵਾਰ ਹੋ ਗਈ, ਪਰ ਪਹਿਲਾਂ ਵੀਰ ਨੇ ਮਤਲਬ ਕਿ ਵੀ ਡੂਢ ਸਾਲ ਹੋਰ ਘੋੜਿਆਂ ਤੋਂ ਇਹਨੇ ਭਰਾਈ ਅਤੇ ਖਾਲੀ ਖੜੀ ਰਹੀ ਹੈ, ਅਤੇ ਇਹ ਆਪਣੇ ਕੋਲੇ ਲੈ ਆਪਾਂ ਇਹਦੀ ਬਾਈ ਦੀ ਗੱਭਣ ਕਰਾਤੀ ਘੋੜੀ।
ਹੂੰ। ਠੀਕ ਹੈ ਬਾਈ।
ਹਾਂ।
ਤੇ ਅਮਰੀਕ ਬਾਈ, ਜੇ ਕਈ ਵਾਰ ਕੋਈ ਦੂਰੋਂ ਚੱਲ ਕੇ ਆਉਂਦਾ ਭਰਾ, ਹਨਾ, ਕਈ ਵਾਰ ਚੈੱਕਅਪ ਕਰਾਉਣਾ ਹੁੰਦਾ ਘੋੜੀ ਦਾ, ਇੱਥੇ ਟਾਈਮ ਕਈ ਵਾਰ ਅੱਗੇ ਲੈ ਜਾਂਦੀਆਂ ਨੇ ਘੋੜੀਆਂ, ਹਨਾ, ਜਾਂ ਅੱਗੇ ਜਾਂਦਾ ਹੁੰਦਾ, ਮੀਟਿੰਗ ਦਾ ਟਾਈਮ ਹੁੰਦਾ ਜਿਹੜਾ, ਤੇ ਬਾਈ ਫਿਰ ਇੱਥੇ ਦੋ ਚਾਰ ਦਿਨ ਬੰਦਾ ਘੋੜੀ ਛੱਡ ਸਕਦਾ ਕੋਈ?
ਹਾਂਜੀ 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 ਹਾਂਜੀ। ਹਾਂ ਬਾਈ। ਨਹੀਂ, ਕੋਈ ਗੱਲ ਨਹੀਂ, ਭਲਾ ਦਸ ਦਿਨ ਖੜੀ ਰਹੇ ਘੋੜੀ।
ਠੀਕ ਹੈ ਬਾਈ।
ਹਾਂ, ਅਤੇ ਆਪਣੇ ਡਾਕਟਰ ਸ਼ਮਸ਼ੇਰ ਬਾਈ ਆਉਂਦਾ ਗਾ ਮਲਾੜ ਮਹਿਮੇ ਵਾਲਾ, ਅਤੇ ਉਹ ਮੁੰਡਾ ਗੁਰਪ੍ਰੀਤ ਵੀ ਆ ਜਾਂਦਾ, ਅਤੇ ਵਧੀਆ ਡਾਕਟਰ ਦੀ ਵੀ ਆਪਣੇ ਘਰੇ ਸਹੂਲਤ ਹੈਗੀ ਆ ਬਾਈ।
ਹਾਂ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦਾ ਹੋਵੇ ਆਪਾਂ ਭਰਾਵਾਂ ਨਾਲ ਸਾਂਝੀ ਕਰਨੀ ਹੈ ਬਾਈ?
ਬਸ ਵਧੀਆ ਬਾਈ, ਅਤੇ ਮਤਲਬ ਕਿ ਆਪਾਂ ਤਾਂ ਇਹ ਕਹਿੰਦੇ ਹਾਂ ਵੀ ਵਧੀਆ ਸ਼ੌਂਕ ਹੈ ਅਤੇ ਘੋੜੀਆਂ ਰੱਖਿਆ ਕਰਨ ਜਿਹੜੇ ਨਵੇਂ ਮੁੰਡੇ ਆ।
ਹਾਂਜੀ ਬਾਈ। ਹੂੰ
ਇਹ ਨਹੀਂ ਗੱਲ ਵੀ ਜੇ ਕਿਸੇ ਨੇ ਕਹਿ ਤਾ ਇਹਨਾਂ 'ਚ ਵਾਧਾ ਨਹੀਂ, ਵਾਧਾ ਬਾਈ ਬਹੁਤ ਹੈ ਜੇ ਦਾਣੇ ਪਾਉਂਗੇ, ਅਤੇ ਜੇ ਦਾਣੇ ਨਹੀਂ ਪਾਉਣੇ ਤਾਂ ਫਿਰ ਕੋਈ ਫਾਇਦਾ ਨਹੀਂ ਹੈਂ।
ਹੂੰ ਹਾਂ, ਜੇ ਮਿਹਨਤ ਕਰਾਂਗੇ ਬਾਈ ਹਨਾ। ਹੂੰ ਬਿਲਕੁਲ ਬਾਈ। ਹੂੰ ਕੰਮ ਤਾਂ ਕੋਈ ਵੀ ਆ ਬਾਈ, ਮਿਹਨਤ ਨਾਲ ਹੀ ਰਾਸ ਆਉਂਦਾ ਹਨਾ।
ਹਾਂ, ਸੇਵਾ ਸੇਵਾ ਨਾਲ ਆ ਬਾਈ, ਜੇ ਸੇਵਾ ਕਰੋਗੇ ਤਾਂ ਵਾਧਾ ਵੀ ਹੋਊਗਾ, ਜੇ ਸੇਵਾ ਨਾ ਕਰੋਗੇ ਫਿਰ ਤਾਂ ਤੁਹਾਨੂੰ ਪਤਾ ਹੈ ਮਤਲਬ ਕਿ ਵੀ ਕੋਈ ਵੀ ਚੀਜ਼ ਆ, ਮੈਂਸ ਨਹੀਂ ਦੁੱਧ ਦਿੰਦੀ ਬਿਨਾਂ ਦਾਣੇ ਤੋਂ ਤਾਂ ਹੈਂ।
ਹੂੰ ਠੀਕ ਹੈ। ਹਾਂਜੀ ਹਾਂਜੀ ਬਾਈ, ਬਿਲਕੁਲ ਬਿਲਕੁਲ ਬਾਈ।
ਹਾਂਜੀ
ਤੇ ਬਹੁਤ ਬਹੁਤ ਧੰਨਵਾਦ ਬਾਈ ਅਮਰੀਕ ਤੁਹਾਡਾ, ਜਿਹੜਾ ਤੁਸੀਂ ਘੋੜਾ ਫਿਲਮਾਉਣ ਦਾ ਮੌਕਾ।
ਹਾਂਜੀ ਹਾਂਜੀ। ਸੋ ਤੁਹਾਡਾ ਵੀ ਬਾਈ ਜੀ ਬਹੁਤ ਧੰਨਵਾਦ, ਤੁਸੀਂ ਆਏ ਅਤੇ ਜਿਹੜਾ ਸਾ ਅੱਜ ਤੁਹਾਡੇ ਚੈਨਲ 'ਤੇ ਸਾਨੂੰ ਵਿਖਾਇਆ ਗਿਆ, ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ। ਹਾਂਜੀ ਬਾਈ, ਧੰਨਵਾਦ। ਸੋ ਦੋਸਤੋ, ਜਿਵੇਂ ਬਾਈ ਅਮਰੀਕ ਨੇ ਦਰਿਆ ਘੋੜੇ ਦੀ ਸਟੱਡ ਸਰਵਿਸ ਬਾਰੇ ਸਾਰੀ ਗੱਲਬਾਤ ਕਲੀਅਰ ਕਰਤੀ, ਇੱਕੀ ਹਜ਼ਾਰ ਰੁਪਈਆ ਦੀ ਮੀਟਿੰਗ ਫੀਸ ਰੱਖੀ ਗਈ ਆ। ਤੇ ਬਾਈ ਨੇ ਜਿਵੇਂ ਦੱਸਿਆ ਕੋਈ ਉਹਦੇ ਵਿੱਚ ਜੰਪਾਂ ਦਾ ਜਿਹੜਾ ਕੋਈ ਟਾਈਮ ਪੀਰੀਅਡ ਦੀ ਕੋਈ ਗੱਲਬਾਤ, ਐਡੀਆਂ ਕੋਈ ਸ਼ਰਤਾਂ ਨਹੀਂ ਰੱਖੀਆਂ ਗਈਆਂ ਵੀ ਜਾਂ ਇੱਕ ਵਾਰ ਘੋੜਾ ਛੱਡਣਾ ਜਾਂ ਦੋ ਵਾਰ। ਤੁਸੀਂ ਖੁੱਲ੍ਹੀ ਛੁੱਟੀ ਦੇ ਨਾਲ, ਖੁੱਲ੍ਹੇ ਦਿਲ ਦੇ ਨਾਲ ਘੋੜਾ ਘੋੜੇ ਦੀ ਸਟੱਡ ਸਰਵਿਸ ਆ ਜਿਹੜੀ ਲੈ ਸਕਦੇ ਹੋ, ਤੇ ਉਹਦੇ ਵਿੱਚ ਕੋਈ ਇੱਦਾਂ ਦੀਆਂ ਸ਼ਰਤਾਂ ਨਹੀਂ ਹੈਗੀਆਂ। ਸੋ ਬਾਈ ਅਮਰੀਕ ਨੂੰ ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਘੋੜੇ ਦੇ ਬਾਰੇ ਕੋਈ ਹੋਰ ਗੱਲਬਾਤ ਪੁੱਛਣੀ ਹੋਵੇ, ਤੇ ਇੱਥੇ ਘੋੜੀਆਂ ਰੱਖਣ ਦਾ ਵੀ ਫੁੱਲ ਬੰਦੋਬਸਤ ਹੈਗਾ, ਜਦੋਂ ਮਰਜ਼ੀ ਬਾਈ ਨੂੰ ਫੋਨ ਕਰਕੇ ਘੋੜੀ ਲੈ ਕੇ ਆ ਸਕਦੇ ਹੋ ਤੇ ਮੇਟ ਕਰਾ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਫਾਰਮ ਦੇ ਉੱਤੇ, ਕਿਸੇ ਨਵੇਂ ਘੋੜੇ ਦੇ ਨਾਲ। ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।